ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਆਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਰਾਮਪੁਰਾ ਸ਼ਹਿਰ 3 ਨੰਬਰ ਪੁਲ ਦੀਆਂ ਨੇ। ਆਹ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਸੀ ਸੂਏ ਪੱਕੇ ਕਰਨ ਵਾਲੀ, ਇੱਕ ਮੀਂਹ ਵੀ ਝੱਲ ਨਹੀਂ ਸਕੀ। ਇੱਥੇ ਹੁਣ ਕਈ ਸਵਾਲ ਉੱਠਦੇ ਨੇ, ਜਾਂ ਤਾਂ ਮਟੀਰੀਅਲ ਮਾੜਾ ਗਾ ਅਤੇ ਜਾਂ ਫਿਰ ਠੇਕੇਦਾਰ ਮਾੜੇ ਨੇ ਅਤੇ ਜਾਂ ਫਿਰ ਬਾਕੀ ਤੁਸੀਂ ਆਪ ਸਮਝਦਾਰ ਹੋਗੇ। ਪਰੇਸ਼ਾਨ ਆਮ ਪਬਲਿਕ ਹੁੰਦੀ ਆ। ਸੁਣਨ ਵਿੱਚ ਆਇਆ ਗਾ, 3 ਕੁ ਦਿਨਾਂ ਨੂੰ ਇਸ ਪੁਲ ਦਾ ਉਦਘਾਟਨ ਕਰਨਾ ਸੀ ਬਲਕਾਰ ਸਿੱਧੂ ਜੀ ਨੇ। ਇਹ ਤਾਂ ਉਦਘਾਟਨ ਤੋਂ ਪਹਿਲਾਂ ਹੀ ਟੁੱਟ ਗਿਆ। ਪਰੇਸ਼ਾਨ ਆਮ ਪਬਲਿਕ ਹੁੰਦੀ ਆ। ਸੋਚਣ ਵਾਲੀ ਗੱਲ ਆ, ਜੇ ਸੂਆ ਭਰਿਆ ਹੁੰਦਾ, ਇਹ ਰਿਹਾਇਸ਼ੀ ਇਲਾਕਾ, ਇੱਥੇ ਪਾਣੀ ਟੁੱਟ ਕੇ ਲੋਕਾਂ ਦੇ ਘਰਾਂ ਵਿੱਚ ਜਾਂਦਾ, ਪਰੇਸ਼ਾਨ ਲੋਕ ਹੁੰਦੇ। ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਆ, ਇਹਨਾਂ ਠੇਕੇਦਾਰਾਂ 'ਤੇ ਸ਼ਿਕੰਜਾ ਕੱਸ ਕੇ ਰੱਖੋ। ਬਾਕੀ ਸਾਰੇ ਜਾਣਦੇ ਹੋ ਤੁਸੀਂ। ਧੰਨਵਾਦ ਜੀ।